ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਨ ਲੱਗੇ ਹਾਂ S U V, X U V, sedan segment ਔਰ hatchback ਕਾਰਾਂ ਦੀਆਂ। ਕਿਹੜੇ-ਕਿਹੜੇ ਸੈਗਮੈਂਟ ਦੇ ਵਿੱਚ ਕਿਹੜੀਆਂ-ਕਿਹੜੀਆਂ ਕਾਰਾਂ ਆਉਂਦੀਆਂ, ਅੱਜ ਆਪਾਂ ਵਿਸਤਾਰ ਦੇ ਨਾਲ ਗੱਲ ਕਰਾਂਗੇ। ਅਕਸਰ ਆਪਾਂ ਨੂੰ ਸੜਕਾਂ ਦੇ ਉੱਪਰ ਬਹੁਤ ਸਾਰੀਆਂ ਕਾਰਾਂ ਦੇਖਣ ਨੂੰ ਮਿਲਦੀਆਂ ਨੇ। ਹੋ ਸਕਦਾ ਹਰ ਇੱਕ ਇਨਸਾਨ ਨੂੰ ਇਹਨਾਂ ਕਾਰਾਂ ਬਾਰੇ ਵਿਸਤਾਰ ਵਿੱਚ ਜਾਣਕਾਰੀ ਨਾ ਹੋਵੇ। ਇਸ ਜਾਣਕਾਰੀ ਨੂੰ ਆਪਾਂ ਅੱਜ ਪੂਰਾ ਵਿਸਤਾਰ ਨਾਲ ਤੁਹਾਡੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਆ ਤੁਹਾਨੂੰ ਇਹ ਵੀਡੀਓ ਪਸੰਦ ਆਵੇਗੀ। ਅੱਜ ਜਿਸ ਤਰ੍ਹਾਂ ਆਪਾਂ ਸਾਰੀਆਂ ਕਾਰਾਂ ਦੀ ਗੱਲ ਕਰਾਂਗੇ, ਰੋਡ ਦੇ ਉੱਤੇ ਘੁੰਮਦੀਆਂ ਕਾਰਾਂ ਅਕਸਰ ਆਪਾਂ ਨਾਮ ਦੇ ਨਾਲ ਜਾਣਦੇ ਹਾਂ। ਅੱਜ ਇਹ ਵੀ ਦੱਸਾਂਗੇ ਵੀ ਉਹ ਕਿਸ-ਕਿਸ ਨਾਮ ਦੇ ਨਾਲ ਬੁਲਾਈਆਂ ਜਾਂਦੀਆਂ, ਜਿੱਦਾਂ ਕਿ S U V, X U V, ਅਲੱਗ-ਅਲੱਗ ਸੈਗਮੈਂਟ ਦੇ ਵਿੱਚ ਕਾਰਾਂ ਆਉਂਦੀਆਂ ਨੇ। ਆਪਾਂ ਗੱਲ ਕਰਦੇ ਹਾਂ S U V car ਦੀ। S U V car sport utility vehicle ਦੇ ਨਾਮ ਨਾਲ ਜਾਣੀ ਜਾਂਦੀ ਆ। ਇਸ ਵਿੱਚ ਜਿੱਦਾਂ ਇਹ ਅਕਸਰ ਫੋਰ ਵੀਲ ਡਰਾਈਵ ਦੇ ਵਿੱਚ ਆਉਂਦੀਆਂ ਨੇ, ਪਰ ਆਪਣੇ ਭਾਰਤ ਦੇਸ਼ ਦੀ ਗੱਲ ਕਰੀਏ ਤਾਂ ਇੱਥੇ ਇਹ ਟੂ ਵੀਲ ਡਰਾਈਵ ਦੇ ਵਿੱਚ ਵੀ ਮਿਲਦੀਆਂ ਨੇ। ਇੰਡੀਆ ਦੇ ਵਿੱਚ S U V ਦੀ ਗੱਲ ਕਰੀਏ, S U V ਦੇ ਵਿੱਚ ਥਾਰ, ਸਕਾਰਪੀਓ, ਬਲੈਰੋ ਆਦਿ ਗੱਡੀਆਂ ਆਉਂਦੀਆਂ ਨੇ। ਜੇ ਆਪਾਂ ਕਰੀਏ ਮਿੰਨੀ S U V, Creta, Hyundai Venue, Honda C R V, ਇਹਨਾਂ ਗੱਡੀਆਂ ਨੂੰ ਕੰਪੈਕਟ S U V ਜਾਂ ਮਿੰਨੀ S U V ਕਹਿ ਸਕਦੇ ਹਾਂ। ਇਹਨਾਂ ਦੀ ਲੈਂਥ ਆ ਜਿਹੜੀ ਚਾਰ ਮੀਟਰ ਤੋਂ ਘੱਟ ਹੁੰਦੀ ਆ ਤੇ ਇਹ ਜ਼ਿਆਦਾ ਉੱਚੀਆਂ ਕਾਰਾਂ ਨਹੀਂ ਹੁੰਦੀਆਂ। ਇਹਨਾਂ ਦਾ S U V ਦੇ ਨਾਲੋਂ ਗਰਾਊਂਡ ਕਲੀਅਰੈਂਸ ਵੀ ਘੱਟ ਹੁੰਦਾ। ਇਹ ਗੱਡੀਆਂ ਜ਼ਿਆਦਾਤਰ ਆਪਾਂ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਚਲਾਉਣ ਲਈ ਜ਼ਿਆਦਾ ਪਸੰਦ ਕੀਤੀਆਂ ਜਾਂਦੀਆਂ ਨੇ। ਅਕਸਰ ਆਪਣੇ ਪਿੰਡਾਂ ਵਾਲੇ ਇਲਾਕਿਆਂ 'ਚ XUV ਗੱਡੀਆਂ ਨੂੰ, SUV ਗੱਡੀਆਂ ਨੂੰ ਜ਼ਿਆਦਾ ਪਸੰਦ ਕੀਤਾ ਜਾਂਦਾ। ਇਹ ਪਥਰੀਲੇ ਏਰੀਏ 'ਚ ਲਾ ਲਈਏ ਜਾਂ ਪਹਾੜੀ ਏਰੀਏ 'ਚ ਗੱਡੀਆਂ ਚਲਾਉਣ ਨੂੰ ਜ਼ਿਆਦਾ ਪਸੰਦ ਕੀਤੀਆਂ ਜਾਂਦੀਆਂ। ਜੇ ਆਪਾਂ ਪੰਜਾਬ ਜਾਂ ਸਮੁੱਚੇ ਭਾਰਤ ਦੇ ਪਸੰਦੀਦਾ ਗੱਡੀਆਂ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਥਾਰ ਹੋ ਗਈ, ਇਹ ਕਾਫੀ ਪਸੰਦ ਕੀਤੀ ਜਾਂਦੀ ਆ। ਆਰਮੀ ਦੇ ਵਿੱਚ ਗੱਲ ਕਰੀਏ, ਜਿਪਸੀ ਕਾਫੀ ਪਸੰਦ ਕੀਤੀ ਜਾਂਦੀ ਆ। ਫੋਰਚੂਨਰ ਇਹ ਸਦਾਬਹਾਰ ਗੱਡੀ ਹੈ ਤੇ ਸਕਾਰਪੀਓ ਦਾ ਤਾਂ ਕੋਈ ਤੋੜ ਹੀ ਨਹੀਂ ਆਇਆ ਹਾਲੇ ਤੱਕ। ਇਹ ਪੰਜਾਬ ਦੇ ਵਿੱਚ ਕਾਫੀ ਵਿਕਣ ਵਾਲੀ ਗੱਡੀ ਆ। ਉਸ ਤੋਂ ਬਾਅਦ ਮਿੰਨੀ SUV ਦੇ ਵਿੱਚ ਕਰੇਟਾ, ਹੈਰੀਅਰ ਆ ਗਈ ਜਾਂ ਹੋਂਡਾ C R V, ਇਹ ਮਿੰਨੀ SUV ਸੈਗਮੈਂਟ ਦੀਆਂ ਕਾਰਾਂ ਨੇ, ਇਹ ਕਾਫੀ ਪਸੰਦ ਕੀਤੀਆਂ ਜਾਂਦੀਆਂ ਨੇ ਵਿੱਚ ਇੰਡੀਆ ਦੇ ਵਿੱਚ। ਹੁਣ ਗੱਲ ਕਰਾਂਗੇ ਆਪਾਂ TUV ਕਾਰਾਂ ਦੀਆਂ। TUV ਕਾਰਾਂ ਕਿਹੜੀਆਂ ਹੁੰਦੀਆਂ, ਕਿਹਨਾਂ ਨੂੰ ਕਿਹਾ ਜਾਂਦਾ? Tug utility vehicle.
ਇਹ ਗੱਡੀਆਂ X U V ਦੇ ਨਾਲੋਂ ਹਾਈਟ ਦੇ ਵਿੱਚ ਥੋੜ੍ਹੀਆਂ ਘੱਟ ਹੁੰਦੀਆਂ। ਜੇ ਆਪਾਂ ਗ੍ਰਾਮੀਣ ਜਾਂ ਪੇਂਡੂ ਇਲਾਕਿਆਂ ਦੇ ਵਿੱਚ ਗੱਲ ਕਰੀਏ, ਇਹ ਕਾਫੀ ਜ਼ਿਆਦਾ ਪਸੰਦ ਕੀਤੀਆਂ ਜਾਂਦੀਆਂ। ਆਫ ਰੋਡਿੰਗ ਦੇ ਲਈ ਗੱਡੀਆਂ ਇਹ ਕਾਫੀ ਚੰਗੀਆਂ ਹੁੰਦੀਆਂ ਨੇ। ਇਹਨਾਂ ਦਾ ਵੀ ਰੋਡ ਕਲੀਅਰੈਂਸ ਥੋੜ੍ਹਾ ਜ਼ਿਆਦਾ ਹੁੰਦਾ। ਇਹ ਪਿੰਡਾਂ ਵਗੈਰਾ ਦੇ ਵਿੱਚ ਜਾਂ ਟੁੱਟੀਆਂ ਹੋਈਆਂ ਸੜਕਾਂ ਦੇ ਉੱਤੇ ਚਲਾਉਣ ਲਈ ਕਾਫੀ ਚੰਗੀਆਂ ਗੱਡੀਆਂ ਹੁੰਦੀਆਂ। ਜ਼ਿਆਦਾਤਰ ਇਹ ਗੱਡੀਆਂ ਆਪਾਂ ਨੂੰ ਮਹਿੰਦਰਾ ਕੰਪਨੀ ਦੀਆਂ ਹੀ ਮਿਲਦੀਆਂ ਨੇ। ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ ਤੀਸਰੇ ਨੰਬਰ ਤੇ X U V ਕਾਰਾਂ। ਇਹ ਭਾਰਤ ਦੇ ਵਿੱਚ ਕਾਫੀ ਜ਼ਿਆਦਾ ਪਸੰਦ ਕੀਤੇ ਜਾਣ ਵਾਲੀਆਂ ਗੱਡੀਆਂ ਨੇ। ਜੇ ਆਪਾਂ ਗੱਲ ਕਰੀਏ ਮਹਿੰਦਰਾ X U V ਦੇ ਵਿੱਚ ਕਾਫੀ ਹੱਦ ਤੱਕ ਛਾਇਆ ਹੋਇਆ, X U V ਦੇ ਬਾਜ਼ਾਰ ਦੇ ਉੱਪਰ ਪੂਰਾ ਮਹਿੰਦਰਾ ਨੇ ਕਬਜ਼ਾ ਕਰ ਰੱਖਿਆ। X U V ਕਾਰ ਨੂੰ ਆਪਾਂ ਕ੍ਰਾਸ ਓਵਰ ਯੂਟਿਲਿਟੀ ਵਹੀਕਲ ਵੀ ਆਖ ਸਕਦੇ ਹਾਂ। ਇਹ ਕਾਫੀ ਜ਼ਿਆਦਾ ਪਸੰਦੀਦਾ ਗੱਡੀਆਂ ਨੇ ਇੰਡੀਆ ਦੀਆਂ, ਇਹ ਪਹਿਲੀ ਪਸੰਦ ਆਖ ਸਕਦੇ ਹਾਂ ਆਪਾਂ। ਇਹਨਾਂ ਦੇ ਵਿੱਚ X U V ਪੰਜ ਸੌ, X U V ਸੱਤ ਸੌ, X U V ਤਿੰਨ ਸੌ, ਇਹ ਕਾਫੀ ਗੱਡੀਆਂ ਵਧੀਆ ਚੱਲੀਆਂ ਨੇ। ਇਹਨਾਂ ਦੇ ਵਿੱਚ ਜ਼ਿਆਦਾਤਰ ਗੱਲ ਕਰੀਏ ਤਾਂ ਮਹਿੰਦਰਾ ਹੀ ਛਾ ਰਿਹਾ ਹੈ। ਇਹਨਾਂ ਕਾਰਾਂ ਦੀ ਹਾਈਟ S U V ਦੇ ਮੁਕਾਬਲੇ ਥੋੜ੍ਹੀ ਘੱਟ ਹੁੰਦੀ ਆ। ਹੁਣ ਆਪਾਂ ਚੌਥੇ ਨੰਬਰ ਤੇ ਗੱਲ ਕਰਾਂਗੇ hatchback ਕਾਰਾਂ ਦੀ। ਇਹ ਕਾਰਾਂ ਭਾਰਤ ਦੀ ਪਹਿਲੀ ਪਸੰਦ ਆ। ਇਹ ਬਹੁਤ ਜ਼ਿਆਦਾ ਵਿਕਣ ਵਾਲੀਆਂ ਕਾਰਾਂ ਨੇ, ਕਿਉਂਕਿ ਇਹ ਮਿਡਲ ਪਰਿਵਾਰਾਂ ਦੀ ਪਹੁੰਚ ਦੇ ਵਿੱਚ ਹੁੰਦੀਆਂ ਨੇ। ਇਸ ਕਰਕੇ ਇਹਨਾਂ ਦੀ ਖਰੀਦ ਜ਼ਿਆਦਾ ਹੁੰਦੀ ਆ। ਤੇ ਇਹਨਾਂ ਦੇ ਆਪਾਂ ਗੱਲ ਕਰੀਏ, ਬੂਟ ਸਪੇਸ ਬਹੁਤ ਘੱਟ ਹੁੰਦਾ, ਜਿਹੜੀ ਸਾਈਜ਼ ਹੁੰਦਾ ਉਹ ਕਾਫੀ ਛੋਟਾ ਹੁੰਦਾ। Sudan ਸੈਗਮੈਂਟ ਦੇ ਇਲਾਵਾ ਇਸ ਦਾ ਬੂਟ ਸਪੇਸ ਘੱਟ ਹੁੰਦਾ। ਇਸ ਕਰਕੇ ਇਹ ਗੱਡੀਆਂ ਕਾਫੀ ਸਸਤੀਆਂ ਤੇ ਛੋਟੇ ਪਰਿਵਾਰਾਂ ਦੇ ਲਈ ਚੰਗੀਆਂ ਗੱਡੀਆਂ ਮੰਨੀਆਂ ਜਾਂਦੀਆਂ। ਸਿਟੀ ਜਾਂ ਸ਼ਹਿਰ ਵਗੈਰਾ ਚਲਾਉਣ ਲਈ ਆਸਾਨ ਹੁੰਦੀਆਂ। ਇਸ ਵਿੱਚ ਆਪਾਂ ਨੂੰ K ten, Swift, Kwid ਆਦਿ ਗੱਡੀਆਂ ਮਿਲ ਜਾਂਦੀਆਂ ਨੇ। ਉਸ ਤੋਂ ਗੱਲ ਕਰਦੇ ਹਾਂ ਆਪਾਂ Sudan ਸੈਗਮੈਂਟ। Sudan ਸੈਗਮੈਂਟ ਅਕਸਰ ਆਪਾਂ ਜਦੋਂ ਲੰਬੀਆਂ ਗੱਡੀਆਂ ਦੇਖਦੇ ਹਾਂ, ਆਪਾਂ ਨੂੰ ਐਂ ਲੱਗਦਾ ਬਹੁਤ ਜ਼ਿਆਦਾ ਲਗਜ਼ਰੀਆਂ ਗੱਡੀਆਂ ਨੇ। ਇਹ ਪਰਿਵਾਰਕ ਗੱਡੀਆਂ ਹੁੰਦੀਆਂ ਨੇ। ਇਸ ਵਿੱਚ ਆਪਾਂ ਨੂੰ ਕਾਫੀ ਜ਼ਿਆਦਾ ਗੱਡੀਆਂ ਮਿਲ ਜਾਂਦੀਆਂ, ਜਿੱਦਾਂ ਹੁੰਡਾਈ ਦੀ ਵਰਨਾ ਹੋ ਗਈ, ਸਿਆਜ ਹੋ ਗਈ ਮਰੂਤੀ ਦੀ, Volkswagen, Honda Amaze, Honda City, ਬਹੁਤ ਜ਼ਿਆਦਾ ਗੱਡੀਆਂ ਆਪਾਂ ਨੂੰ ਇਹ ਸੈਗਮੈਂਟ ਦੇ ਵਿੱਚ ਮਿਲ ਜਾਂਦੀਆਂ ਨੇ। ਇਹ ਕਾਫੀ ਸਮੂਥ ਹੁੰਦੀਆਂ ਨੇ, ਲੰਬੇ ਸਫ਼ਰ ਵਾਸਤੇ ਇਹ ਬਹੁਤ ਚੰਗੀਆਂ ਗੱਡੀਆਂ ਨੇ। ਇਹਨਾਂ ਦੇ ਵਿੱਚ ਸਫ਼ਰ ਕਰਨ ਦਾ ਆਪਣਾ ਅਲੱਗ ਹੀ ਮਜ਼ਾ, ਅਲੱਗ ਹੀ ਸਵਾਦ ਆ। ਇਹ ਪੂਰੀਆਂ ਜ਼ਮੀਨ ਦੇ ਨਾਲ ਜੰਮ ਕੇ ਚੱਲਦੀਆਂ ਨੇ ਇਹ ਗੱਡੀਆਂ। ਇਸ ਕਰਕੇ ਇਹ ਪੜ੍ਹੇ ਲਿਖੇ ਲੋਕ ਜਾਂ ਸ਼ਹਿਰੀ ਲੋਕ ਇਹਨਾਂ ਗੱਡੀਆਂ ਨੂੰ ਜ਼ਿਆਦਾ ਪਸੰਦ ਕਰਦੇ ਹਨ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਐਮ ਪੀ ਵੀ ਕਾਰਸ। ਇਹਨਾਂ ਕਾਰਾਂ ਨੂੰ ਆਪਾਂ ਮਲਟੀਪਰਪਜ਼ ਵਹੀਕਲ ਵੀ ਆਖ ਸਕਦੇ ਹਾਂ। ਇਹ ਜ਼ਿਆਦਾਤਰ ਗੱਡੀਆਂ ਆਪਾਂ ਨੂੰ ਸਵਾਰੀਆਂ ਦੀ ਢੋਆ ਢੁਆਈ ਦੇ ਲਈ ਹੀ ਵਰਤੀਆਂ ਜਾਂਦੀਆਂ ਹਨ। ਜਿਸ ਤਰ੍ਹਾਂ ਆਪਾਂ ਦੂਰ ਦੁਰਾਡੇ ਜਾਣਾ ਹੋਵੇ ਤੇ ਕਾਫੀ ਸਮੂਥ ਗੱਡੀਆਂ ਨੇ। ਇਹਦੇ ਵਿੱਚ ਇਨੋਵਾ ਕਾਫੀ ਹੱਦ ਤੱਕ ਛਾਈ ਹੋਈ ਆ। ਇਨੋਵਾ ਇਹਨਾਂ ਟੂਰਿਸਟ ਗੱਡੀਆਂ ਦੇ ਵਿੱਚ ਛਾਈ ਪਈ ਆ, ਕਿਉਂਕਿ ਇਸ ਦੇ ਵਿੱਚ ਬੈਠਣ ਦੀ ਜਗ੍ਹਾ ਸੱਤ ਸੀਟਰ ਬਹੁਤ ਆਰਾਮਦਾਇਕ ਆ ਤੇ ਸਮਾਨ ਰੱਖਣ ਲਈ ਵੀ ਕਾਫੀ ਚੰਗਾ ਸਪੇਸ ਹੁੰਦਾ। ਇਸ ਕਰਕੇ ਇਹਨੂੰ ਜ਼ਿਆਦਾਤਰ ਮੁਸਾਫਰ ਇਹ ਗੱਡੀ ਨੂੰ ਪਸੰਦ ਕਰਦੇ ਹਨ, ਕਿਉਂਕਿ ਦੂਰ ਦੁਰਾਡੇ ਜਾਣ ਲਈ ਬਹੁਤ ਚੰਗੀ ਗੱਡੀ ਹੈ। ਇਸ ਸੈਗਮੈਂਟ ਦੇ ਵਿੱਚ ਮਰੂਤੀ ਐਰਟੀਗਾ ਵੀ ਕਾਫੀ ਟੱਕਰ ਦੇ ਰਹੀ ਹੈ, ਕਿਉਂਕਿ ਇਸ ਦਾ ਮਾਈਲੇਜ ਬਹੁਤ ਜ਼ਿਆਦਾ, ਇਸ ਕਰਕੇ ਇਹ ਵੀ ਕਾਫੀ ਹੱਦ ਤੱਕ ਟੈਕਸੀ ਗੱਡੀ ਦੇ ਵਿੱਚ ਚੱਲ ਰਹੀ ਆ। ਬਾਕੀ ਜੇ ਆਪਾਂ ਗੱਲ ਕਰੀਏ ਟੋਇਟਾ ਇਨੋਵਾ ਦੀ, ਦਾ ਕੋਈ ਤੋੜ ਹੈ ਹੀ ਨਹੀਂ। ਇਹਦੇ ਵਿੱਚ ਸਫ਼ਰ ਇਸ ਤਰ੍ਹਾਂ ਲੱਗਦਾ ਜਿੱਦਾਂ ਆਪਾਂ ਕਿਸੇ ਜਹਾਜ਼ ਦੀ ਸੀਟ ਤੇ ਬੈਠ ਕੇ ਸਫ਼ਰ।